Waheguru, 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 waheguru. Guru ji ਦੀ ਸਾਜੀ ਨਿਵਾਜੀ, ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੀ ਰਸਨਾ ਨੂੰ ਕਰੀਏ ਪਵਿੱਤਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਿਤਾ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦਾ ਨਾਅਰਾ ਬੁਲੰਦ ਕਰਦੇ ਹੋਏ ਇੱਕੋ ਹੀ ਵਾਰੀ ਕਹਿਣ ਤੇ ਗੱਜ ਕੇ ਉਚਾਰਨ ਕਰ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਿਖਾਂਗੇ ਪੰਜ ਪਿਆਰਿਆਂ ਦੇ ਨਾਮ। ਆਪਾਂ ਬੋਰਡ ਤੇ ਲਿਖਦੇ ਹਾਂ ਤੇ ਤੁਸੀਂ ਦੇਖੋ। ਪਹਿਲਾਂ ਲਿਖਣਾ ਉੱਪਰ ਪੰਜ ਪਿਆਰਿਆਂ ਦੇ ਨਾਮ, ਠੀਕ ਹੈ? ਹੁਣ ਆਪਾਂ ਵੀਡੀਓ ਇੱਥੋਂ ਆਡੀਓ ਕਰ ਦਈਏ ਥੋੜ੍ਹਾ ਬੰਦ। ਪਹਿਲਾਂ ਬੋਲ ਕੇ ਤੁਹਾਨੂੰ ਦੱਸਦਾ। ਪਹਿਲੇ ਸੀਗੇ ਭਾਈ ਦਇਆ ਸਿੰਘ ਜੀ ਪੰਜ ਪਿਆਰਿਆਂ ਚੋਂ, ਠੀਕ ਹੈ? ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਠੀਕ ਹੈ ਜੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਉਸ ਤੋਂ ਬਾਅਦ ਲਿਖਾਂਗੇ ਹੁਣ ਆਪਾਂ ਚਾਰ ਸਾਹਿਬਜ਼ਾਦਿਆਂ ਦੇ ਨਾਮ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਜਿਹੜੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸੀਗੇ, ਇਹ ਦੋਨੋਂ ਵੱਡੇ ਸਾਹਿਬਜ਼ਾਦੇ, ਇਹ ਹੋਏ ਸੀ ਸ਼ਹੀਦ ਚਮਕੌਰ ਦੀ ਗੜ੍ਹੀ ਦੇ ਵਿੱਚ। ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹ ਹੋਏ ਸੀਗੇ ਆਪਣੇ ਇੱਥੇ ਫਤਿਹਗੜ੍ਹ ਸਾਹਿਬ ਸਰਹੰਦ। ਆਪਾਂ ਉੱਥੇ ਦੇਖਦੇ ਹਾਂ, ਹੈ ਨਾ, ਉੱਥੇ ਫਤਿਹਗੜ੍ਹ ਸਾਹਿਬ ਨੀਹਾਂ 'ਚ ਚਿਣੇ ਗਏ ਸੀ। ਤੁਹਾਨੂੰ ਕੋਈ ਪੁੱਛੇ ਬਈ ਆਪਣੇ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਲਾ ਅਮਰੀਕਾ, ਕੈਨੇਡਾ, ਪੰਜਾਬ, ਪੂਰਾ ਇੰਡੀਆ, ਦਿੱਲੀ, ਚੰਡੀਗੜ੍ਹ, ਜੋ ਵੀ ਜਿੰਨੇ ਵੀ ਬਾਹਰਲੇ ਮੁਲਕ, ਕੋਈ ਵੀ ਤੁਹਾਨੂੰ ਪੁੱਛੇ ਵੀ ਸਾਰਿਆਂ ਤੋਂ ਮਹਿੰਗੀ ਜਗ੍ਹਾ ਕਿਹੜੀ ਆ, ਕਿੱਥੇ ਆ ਭਲਾ, ਪਤਾ?
ਸ਼੍ਰੀ ਫਤਿਹਗੜ੍ਹ ਸਾਹਿਬ।
ਹਾਂ, ਫਤਿਹਗੜ੍ਹ ਸਾਹਿਬ, ਜਿੱਥੇ ਟੋਡਰਮੱਲ ਨੇ ਮੋਹਰਾਂ ਵਿਛਾਈਆਂ ਸੀਗੀਆਂ। ਠੀਕ ਆ। ਪਹਿਲਾਂ ਕਹਿੰਦਾ ਸੀਗਾ ਉਹ ਪਾਪੀ ਵੀ ਤੁਸੀਂ ਮੋਹਰਾਂ ਵਿਛਾ ਦਿਓ, ਵਿਛਵੀਆਂ ਲੈਣੀਆਂ ਨੇ, ਵੀ ਇੱਕ ਇੱਕ ਮੋਹਰ ਇੱਦਾਂ ਰੱਖ ਦਿਓ। ਜਦੋਂ ਫਿਰ ਉਹਨੂੰ ਲਾਲਚ ਹੋ ਗਿਆ, ਉਹਨੇ ਬੇਅਦਬੀ ਕਰਨੀ ਚਾਹੀ ਸਾਡੇ ਸਾਹਿਬਜ਼ਾਦਿਆਂ ਦੀ, ਹੈ ਨਾ, ਬਈ ਇਹ ਜਗ੍ਹਾ ਕੋਈ ਖਰੀਦ ਨਾ ਸਕੇ, ਕਿਉਂਕਿ ਜੇ ਖਰੀਦ ਨਾ ਸਕੇ, ਕਿਉਂਕਿ ਉਹਨੇ ਐਂ ਕਿਹਾ ਸੀ ਵੀ ਫਿਰ ਕਹਿੰਦੇ ਖੜ੍ਹਵੀਆਂ ਮੋਹਰਾਂ ਲੈਣੀਆਂ ਨੇ। ਫਿਰ ਇੱਦਾਂ ਨਾ ਜਿਵੇਂ ਆਪਾਂ ਠੋਲੂ ਖੜ੍ਹੇ, ਇੱਦਾਂ ਮੈਂ ਤੁਹਾਨੂੰ ਦਿਖਾਊਂ ਕਰਕੇ ਉੱਧਰੋਂ, ਇੱਦਾਂ ਫਿਰ ਇੱਦਾਂ ਇਸ ਹਿਸਾਬ ਨਾਲ ਖੜ੍ਹੀਆਂ ਕਰੀਆਂ ਸੀ, ਇਸ ਹਿਸਾਬ ਨਾਲ ਖੜ੍ਹਵੀਆਂ ਮੋਹਰਾਂ। ਫਿਰ ਉੱਥੇ ਪੂਰੀਆਂ ਚਿਣ ਕੇ ਉਨੀ ਕੁ ਜਗ੍ਹਾ, ਉਦੋਂ ਉਨੀ ਕੁ ਜਗ੍ਹਾ ਲਈ ਸੀ ਟੋਡਰਮੱਲ ਨੇ। ਟੋਡਰਮੱਲ ਸੇਠ ਸੀਗਾ, ਉਹਨੇ ਜਗ੍ਹਾ ਲਈ ਸੀ। ਉਹ ਜਗ੍ਹਾ ਦੇ ਵਿੱਚ ਉਹ ਜਗ੍ਹਾ 'ਤੇ ਫਿਰ ਮਾਤਾ ਗੁਜਰ ਕੌਰ ਅਤੇ ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀਗਾ। ਅਤੇ ਪਹਿਲਾਂ ਕੋਈ ਸਮਾਂ ਸੀਗਾ, ਉਦੋਂ ਕਿਤੇ ਗੁਰੂ ਸਾਹਿਬ ਨਾਲ ਬਚਨ ਹੋਏ ਸੀ ਟੋਡਰਮੱਲ ਦੇ। ਉਦੋਂ ਪੰਜ ਮੋਹਰਾਂ ਲੈ ਕੇ, ਪਤਾ ਨਹੀਂ ਕਿੰਨੀਆਂ ਮੋਹਰਾਂ ਲੈ ਕੇ ਮੱਥਾ ਟੇਕਣ ਲੱਗੇ ਸੀਗੇ ਗੁਰੂ ਸਾਹਿਬ ਨੂੰ। ਅਤੇ ਫਿਰ ਗੁਰੂ ਸਾਹਿਬ ਨੇ ਕਿਹਾ ਸੀ ਟੋਡਰਮੱਲ ਨੂੰ, ਕਹਿੰਦੇ ਕੋਈ ਗੱਲ ਨਹੀਂ, ਕੋਈ ਸਮਾਂ ਆਊਗਾ, ਇੰਨੀਆਂ ਕੁ ਨਹੀਂ ਵੀ ਤੇਰੇ ਤੋਂ ਤਾਂ ਬਹੁਤ ਜ਼ਿਆਦਾ ਸੇਵਾ ਲੈਣੀ ਆ। ਉਹ ਗੁਰੂ ਸਾਹਿਬ ਨੇ ਜਿਹੜੇ ਬਚਨ ਉਦੋਂ ਕੀਤੇ ਸੀ ਨਾ, ਫਿਰ ਉਹ ਬਚਨ ਇੱਥੇ ਪੂਰੇ ਹੋਏ ਸੀਗੇ ਸਰਹੰਦ ਫਤਿਹਗੜ੍ਹ ਸਾਹਿਬ। ਉੱਥੋਂ ਫਿਰ ਖੜ੍ਹਵੀਆਂ ਮੋਹਰਾਂ ਵਿਛਾ ਕੇ ਉੱਥੇ ਫਿਰ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਸਾਰਿਆਂ ਤੋਂ ਮਹਿੰਗੀ ਜਗ੍ਹਾ ਕਿੱਥੇ ਆ?
ਸ਼੍ਰੀ ਫਤਿਹਗੜ੍ਹ ਸਾਹਿਬ।
ਹਾਂ, ਫਤਿਹਗੜ੍ਹ ਸਾਹਿਬ ਆ। ਲੱਗ ਗਿਆ ਪਤਾ? ਹਾਂ, ਕਿਉਂਕਿ ਜਿਹੜੇ ਆਪਾਂ ਨੂੰ, ਆਪਾਂ ਇਕੱਲੇ ਐਵੇਂ ਇਕੱਲੇ ਜੂੜੇ ਰੱਖ ਕੇ ਸਾਨੂੰ ਕੋਈ ਸਿੱਖ ਨਾ ਕਹੇ, ਸਾਨੂੰ ਇਤਿਹਾਸ ਦਾ ਵੀ ਪਤਾ ਹੋਣਾ ਚਾਹੀਦਾ। ਠੀਕ ਆ? ਹਾਂ, ਤੇ ਹੁਣ ਤੁਸੀਂ ਲਿਖੋ, ਆਪਾਂ ਮਾੜੀ ਜਿਹੀ ਫੋਟੋ ਆਹ ਕਰ ਦਈਏ ਆਡੀਓ। ਹਾਂਜੀ ਵਾਹਿਗੁਰੂ ਜੀ, ਹੋ ਗਿਆ ਸਾਰਿਆਂ ਦਾ, ਲਿਖ ਲਿਆ ਸਾਰਿਆਂ ਨੇ?
ਹਾਂਜੀ ਵਾਹਿਗੁਰੂ ਜੀ।
ਪੰਜ ਪਿਆਰਿਆਂ ਦੇ ਨਾਮ ਵੀ ਲਿਖ ਲਏ?
ਹਾਂਜੀ ਵਾਹਿਗੁਰੂ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ?
ਹਾਂਜੀ ਵਾਹਿਗੁਰੂ।
ਹੁਣ ਤੁਸੀਂ ਮੈਨੂੰ ਬੋਲ ਕੇ ਦੱਸੋ, ਪੰਜ ਪਿਆਰਿਆਂ ਦੇ ਨਾਮ ਜਿਹੜੇ ਪਹਿਲੇ ਨੇ ਉਹ ਕੌਣ ਨੇ?
ਭਾਈ ਦਇਆ ਸਿੰਘ ਜੀ।
ਦੂਜੇ?
ਭਾਈ ਧਰਮ ਸਿੰਘ ਜੀ।
ਤੀਸਰੇ?
ਭਾਈ ਹਿੰਮਤ ਸਿੰਘ ਜੀ।
ਚੌਥੇ?
ਭਾਈ ਮੋਹਕਮ ਸਿੰਘ ਜੀ।
ਮੋਹਕਮ ਸਿੰਘ ਜੀ। ਪੰਜਵੇਂ?
ਭਾਈ ਸਾਹਿਬ ਸਿੰਘ ਜੀ।
ਹਾਂ, ਭਾਈ ਸਾਹਿਬ ਸਿੰਘ ਜੀ। ਇਸ ਤੋਂ ਬਾਅਦ ਆ ਗਏ ਚਾਰ ਸਾਹਿਬਜ਼ਾਦਿਆਂ ਦੇ ਨਾਮ। ਹਾਂਜੀ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਠੀਕ ਆ। ਬਾਬਾ ਅਜੀਤ ਨਾ, ਪਹਿਲਿਆਂ ਦਾ ਨਾਮ ਕੀ ਆ?
ਬਾਬਾ ਅਜੀਤ ਸਿੰਘ ਜੀ।
ਦੂਸਰੇ?
ਬਾਬਾ ਜ਼ੋਰਾਵਰ ਸਿੰਘ।
ਹਾਂ।
ਜੁਝਾਰ ਸਿੰਘ। ਜੁਝਾਰ ਸਿੰਘ ਜੀ।
ਹਾਂ, ਕੀ ਆ ਦੂਸਰੇ?
ਜੁਝਾਰ ਸਿੰਘ ਜੀ।
ਤੂੰ ਕਿਤੇ ਲਿਖ ਤਾਂ ਨਹੀਂ ਲਿਆ ਗਲਤ?
ਨਹੀਂ, ਨਹੀਂ, ਨਹੀਂ ਬੋਲਿਆ ਗਿਆ।
ਤੇ ਤੀਸਰੇ?
ਬਾਬਾ ਜ਼ੋਰਾਵਰ ਸਿੰਘ ਜੀ।
ਹਾਂ, ਚੌਥੇ?
ਬਾਬਾ ਫਤਿਹ ਸਿੰਘ ਜੀ।
ਹਾਂਜੀ। ਹੁਣ ਜਿਹੜੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਸੀਗੇ, ਇਹਨਾਂ ਦੀ ਸ਼ਹੀਦੀ ਕਿੱਥੇ ਹੋਈ ਸੀ?
ਚਮਕੌਰ ਦੀ ਗੜ੍ਹੀ ਵਿੱਚ।
ਹਾਂ, ਜਪ ਤੂੰ ਨਹੀਂ ਬੋਲਦਾ ਨਾ ਪੁੱਤ, ਤੂੰ ਬੋਲਿਆ।
ਕਿੱਥੇ ਹੋਈ ਸੀ?
ਚਮਕੌਰ ਦੀ ਗੜ੍ਹੀ ਵਿੱਚ।
ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ?
ਸਰਹੰਦ ਦੀ। ਸਰਹੰਦ ਵਿੱਚ।
ਉਹ ਕਿਵੇਂ ਹੋਈ ਸੀ ਸ਼ਹੀਦੀ?
ਨੀਹਾਂ ਵਿੱਚ ਚਿਣ ਕੇ।
ਹਾਂ। ਸਾਰਿਆਂ ਤੋਂ ਮਹਿੰਗੀ ਜਗ੍ਹਾ ਕਿੱਥੇ ਹੈ?
ਸ਼੍ਰੀ ਫਤਿਹਗੜ੍ਹ ਸਾਹਿਬ ਜੀ।
ਹਾਂਜੀ। ਸੋ ਇੰਨੀਆਂ ਹੀ ਵਿਚਾਰਾਂ ਕਰਦਿਆਂ ਕੋਲੋਂ, ਇੰਨੀ ਹੀ ਆਪਾਂ ਗੁਣ ਗਾਇਨ ਕਰਦਿਆਂ ਕੋਲੋਂ, ਉਸਤਤ ਵਡਿਆਈ ਕਰਦਿਆਂ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਵਾਹਿਗੁਰੂ ਜੀ ਆਪ ਰੱਬ ਰੂਪ ਸੰਗਤ ਬਖਸ਼ਣ ਯੋਗ ਆ, ਬਖਸ਼ ਲੈਣਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਤੇ ਬਹੁਤ ਬਹੁਤ ਧੰਨਵਾਦ ਸਾਡੇ ਟੀਚਰ ਸਾਹਿਬਾਨ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ, ਉਹਨਾਂ ਵੱਲੋਂ ਵਰੋਸਾਏ ਹੋਏ ਗੁਰਮੁਖ ਪਿਆਰੇ, ਉਹਨਾਂ ਦਾ ਹੀ ਰੂਪ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ ਤਰਮਾਲਾ, ਜਿਨ੍ਹਾਂ ਨੂੰ ਮਿਲ ਕੇ ਇਸ ਪਾਸੇ ਦੀ ਲਗਨ ਲੱਗੀ ਆ। ਗੁਰਮੁਖ ਪਿਆਰੇ, ਅੱਗੇ ਚੁਗਲੀਆਂ ਨਿੰਦੇ ਹੀ ਕਰਦੇ ਹੁੰਦੇ ਸੀਗੇ। ਜਦੋਂ ਦੇ ਜਾਣ ਲੱਗੇ ਆ ਨਾ ਪੂਰੇ ਸਾਧੂ ਦੀ ਸ਼ਰਨ ਦੇ ਵਿੱਚ, ਹੁਣ ਲਿਵ ਇਸ ਪਾਸੇ ਨੂੰ ਲੱਗ ਗਈ। ਸਤਿਗੁਰ ਨੇ ਕਿਰਪਾ ਕੀਤੀ ਹੈ। ਠੀਕ ਆ, ਆਪਾਂ ਇੱਕ ਵਾਰੀ ਫਿਰ ਤੋਂ ਖਿਮਾ ਦੇ ਜਾਚਕ ਆਂ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।